ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਵੈਬ ਟੀਵੀ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਬਾਪੂ ਸੂਰਤ ਸਿੰਘ ਖਾਲਸਾ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਆਰੰਭੇ ਸੰਘਰਸ਼ ਨੂੰ ਹਮਾਇਤ ਦੇਣ ਲਈ ਦਸ ਮਈ ਨੂੰ ਹੋਏ ਪੰਥਕ ਇਕੱਠ ਬਾਰੇ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸ ਮਈ ਨੂੰ ਬਾਪੂ ਸੂਰਤ ਸਿੰਘ ਖਾਲਸਾ ਦੀ ਭੁੱਖ ਹੜਤਾਲ ਇੱਕ ਸੌ ਚੌਦਾਂ ਦਿਨ ਪੂਰੇ ਕਰ ਚੁੱਕੀ ਹੈ। ਪੰਥ ਵੱਲੋਂ ਜੋ ਇਕੱਠ ਹੋਇਆ ਉਹ ਸ਼ਲਾਘਾਯੋਗ ਸੀਗਾ। ਤੁਸੀਂ ਇਸ ਇਕੱਠ ਤੋਂ ਕੀ ਭਾਵ ਲੈਂਦੇ ਹੋ?
ਬੀਬਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਬਾਪੂ ਸੂਰਤ ਸਿੰਘ ਖਾਲਸਾ ਦਾ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ, ਖਾਸ ਕਰਕੇ ਉਹਨਾਂ ਬੰਦੀ ਸਿੰਘਾਂ ਨੂੰ ਜਿਹੜੇ ਜੇਲ੍ਹ 'ਚ ਬੈਠੇ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ, ਉਹਨਾਂ ਦੀ ਰਿਹਾਈ ਲਈ ਜਿਹੜਾ ਉਹਨਾਂ ਨੇ ਸੰਘਰਸ਼ ਵਿੱਢਿਆ, ਉਹ ਇੱਕ ਸੌ ਚੌਦਾਂ ਦਿਨ ਕੱਲ੍ਹ ਤੇ ਅੱਜ ਇੱਕ ਸੌ ਪੰਦਰਵੇਂ ਦਿਨ 'ਚ ਸ਼ਾਮਲ ਹੋ ਗਿਆ। ਤੇ ਇੱਕ ਸੌ ਚੌਦ੍ਹਵੇਂ ਦਿਨ ਇੱਕ ਪੰਥਕ ਇਕੱਠ ਸੀ ਜਿਹੜਾ ਉਹ ਬਾਪੂ ਸੂਰਤ ਸਿੰਘ ਖਾਲਸਾ ਦੇ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਹੋਇਆ। ਸੋ ਉਹ ਜਿਹੜਾ ਇਕੱਠ, ਪੰਥਕ ਇਕੱਠ ਹੋਇਆ, ਉਸ ਇਕੱਠ ਨੇ ਜਿਸ ਤਰ੍ਹਾਂ ਆਪਾਂ ਇਸ ਇਕੱਠ ਤੋਂ ਇੱਕ ਦਿਨ ਪਹਿਲਾਂ ਗੱਲ ਕੀਤੀ ਸੀ, ਤੇ ਇਹ ਇਕੱਠ ਸੀ ਜਿਹੜਾ ਮੈਂ ਉਸ ਦਿਨ ਕਿਹਾ ਸੀ ਕਿ ਇਹ ਇਕੱਠ ਆ ਜਿਹੜਾ ਇਹ ਇਸ ਸੰਘਰਸ਼ ਦਾ ਟਰਨਿੰਗ ਪੁਆਇੰਟ ਹੋ ਸਕਦਾ। ਸੋ ਉਹ ਜਿਹੜਾ ਮੈਂ ਮੇਰਾ ਅੰਦਾਜ਼ਾ ਸੀ, ਜਿਹੜੀ ਮੇਰੀ ਸੋਚ ਸੀ, ਮੈਂ ਸਮਝਦਾ ਕਿ ਉਹ ਸੋਚ ਦੇ ਅਨੁਸਾਰ ਵਾਕਿਆ ਹੀ ਜਿਹੜਾ ਹਸਨਪੁਰ ਦੇ ਵਿੱਚ ਦਸ ਮਈ ਨੂੰ ਇਕੱਠ ਹੋਇਆ, ਪੰਥਕ ਇਕੱਠ ਹੋਇਆ, ਉਹ ਸੱਚੀ ਮੁੱਚੀ ਇਸ ਸੰਘਰਸ਼ ਦਾ ਟਰਨਿੰਗ ਪੁਆਇੰਟ ਹੋ ਨਿਬੜਿਆ ਔਰ ਨਿਬੜੂਗਾ। ਜਿਸ ਤਰ੍ਹਾਂ ਉਸ ਇਕੱਠ ਦਾ ਮਤਲਬ ਪ੍ਰਭਾਵ ਗਿਆ, ਉਸ ਇਕੱਠ ਦਾ ਜਿਸ ਤਰ੍ਹਾਂ ਰੋਹ ਤੇ ਰੋਸ ਦੇ ਪ੍ਰਗਟਾਵੇ ਨੇ ਸਰਕਾਰ ਉਹ ਹਿਲਾਈ ਆ ਜਿਹੜੀ ਉੱਥੇ ਹੀ ਦਿਖਾਈ ਦਿੱਤੀ ਆ, ਸਮਾਗਮ ਦੇ ਸਮੇਂ ਹੀ ਦਿਖਾਈ ਦਿੱਤੀ ਆ। ਸੋ ਉਸ ਗੱਲ ਦਾ ਜਿਹੜਾ ਪ੍ਰਭਾਵ ਹੈ, ਮੈਂ ਸਮਝਦਾ ਕਿ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਤੇ ਵੀ ਪਊਗਾ, ਜਿਹੜੀਆਂ ਸਾਡੀਆਂ ਹਾਕਮ ਜਾਬਰ ਸਰਕਾਰਾਂ ਨੇ ਉਹਨਾਂ ਤੇ ਵੀ ਪਊਗਾ, ਤੇ ਸਮੁੱਚਾ ਜਿਹੜਾ ਵਿਸ਼ਵ ਆ ਉਹਦੇ ਵਿੱਚ ਵੀ ਇਸ ਸੰਘਰਸ਼ ਦੀ ਗੂੰਜ ਆ ਜਿਹੜੀ ਜਾਊਗੀ। ਇਸ ਇਕੱਠ ਤੋਂ ਬਾਅਦ ਮੈਨੂੰ ਇਸ ਗੱਲ ਦਾ ਭਰੋਸਾ ਹੋਇਆ।
ਚੌਦਾਂ ਮਈ ਤੋਂ ਗ੍ਰਿਫਤਾਰੀਆਂ ਦੇਣ ਤੋਂ ਬਾਅਦ ਸਰਕਾਰ ਤੇ ਕੋਈ ਦਬਾਅ ਪਵੇਗਾ ਜਾਂ ਨਹੀਂ?
ਵੀ ਜਿਹੜੇ ਜਿਸ ਤਰ੍ਹਾਂ ਉੱਥੇ ਜਿਹੜੀ ਮਤਲਬ ਕਿ ਸੰਘਰਸ਼ ਕਮੇਟੀ ਬਣੀ ਆ, ਜਿਹੜੀ ਮਤਲਬ ਇਸ ਸਮੁੱਚਾ ਜਿਹੜਾ ਸੰਘਰਸ਼ ਆ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਜਿਹੜਾ ਬਾਪੂ ਸੂਰਤ ਸਿੰਘ ਖਾਲਸਾ ਵੱਲੋਂ ਲਾਇਆ ਗਿਆ, ਤੇ ਇਸ ਇਕੱਠ ਨੇ ਮਤਲਬ ਇਸ ਸੰਘਰਸ਼ ਨੂੰ ਮੋਰਚਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ, ਸੋ ਚੌਦਾਂ ਤਰੀਕ ਨੂੰ ਉਹਦੇ ਸੰਬੰਧ ਦੇ ਵਿੱਚ ਜਿਹੜੀਆਂ ਵੱਖ-ਵੱਖ ਪੰਥਕ ਜਥੇਬੰਦੀਆਂ ਨੇ ਜਿਹੜੀਆਂ ਸੰਘਰਸ਼ ਦੀ ਹਮਾਇਤ 'ਚ ਖੜੀਆਂ ਨੇ, ਉਹਨਾਂ ਦੇ ਜਿਹੜੇ ਆਗੂ ਨੇ ਸਾਰੇ, ਉਹਨਾਂ ਨੇ ਇੱਕ ਫੈਸਲਾ ਲਿਆ ਕਿ ਚੌਦਾਂ ਤਰੀਕ ਨੂੰ ਜਿਹੜੇ ਜਥੇਬੰਦੀਆਂ, ਪੰਥਕ ਜਥੇਬੰਦੀਆਂ ਇਸ ਸੰਘਰਸ਼ ਦੀ ਹਮਾਇਤ 'ਚ ਨੇ, ਉਹਨਾਂ ਸਾਰੀਆਂ ਦੇ ਮੋਢੀ ਮੁਖੀ ਨੇ ਜਿਹੜੇ ਉਹ ਚੌਦਾਂ ਤਰੀਕ ਨੂੰ ਗ੍ਰਿਫਤਾਰੀ ਦੇਣਗੇ।
ਅਤੇ ਉਸ ਤੋਂ ਬਾਅਦ ਇਹ ਸੰਘਰਸ਼ ਆ ਜਿਹੜਾ ਜੇਲ੍ਹ ਭਰੋ ਅੰਦੋਲਨ ਦਾ ਰੂਪ ਲੈਂਦਾ ਜਾਂ ਨਹੀਂ ਲੈਂਦਾ, ਇਹ ਇਸ ਤੋਂ ਅਗਲੀ ਗੱਲ ਆ। ਪਰੰਤੂ ਜਿਸ ਤਰ੍ਹਾਂ ਅਸੀਂ ਗੱਲ ਉੱਥੇ ਦੇਖਿਆ, ਜਿਸ ਤਰ੍ਹਾਂ ਲੋਕਾਂ ਦਾ ਰੁਝਾਨ ਦੇਖਿਆ, ਲੋਕਾਂ ਦਾ ਰੋਹ ਤੇ ਰੋਸ ਦੇਖਿਆ, ਲੱਗਦਾ ਕਿ ਚੌਦਾਂ ਮਈ ਨੂੰ ਜਦੋਂ ਪਹਿਲਾ ਜਥਾ ਗ੍ਰਿਫਤਾਰੀ ਦੇਣ ਜਾਊਗਾ, ਉਸ ਤੋਂ ਬਾਅਦ ਕੌਮ ਦਾ ਜਿਹੜਾ ਜੋਸ਼ ਆ ਇਸ ਸੰਘਰਸ਼ ਨੂੰ ਲੈ ਕੇ, ਉਹਦੇ ਵਿੱਚ ਇੱਕ ਹੋਰ ਉਭਾਰ ਆ ਜਿਹੜਾ, ਹੁਲਾਰਾ ਜਿਹੜਾ ਆਊਗਾ ਤੇ ਉਹ ਤੋਂ ਬਾਅਦ ਕੌਮ ਆ ਜਿਹੜੀ, ਮਤਲਬ ਮੈਂ ਸਮਝਦਾ ਕਿ ਚੌਦਾਂ ਤੋਂ ਪਹਿਲਾਂ ਹੀ ਇਹ ਇਹ ਸਾਡੇ ਸਾਹਮਣੇ ਨਤੀਜੇ ਆਉਣੇ ਸ਼ੁਰੂ ਹੋ ਜਾਣੇ ਕਿ ਕੌਮ ਮਤਲਬ ਖੁੱਲ੍ਹ ਕੇ ਇਸ ਸੰਘਰਸ਼ ਦੀ ਹਮਾਇਤ 'ਚ ਸੜਕਾਂ ਤੇ ਆ ਜਾਊਗੀ। ਮੈਨੂੰ ਇਸ ਗੱਲ ਦੇ ਵਿੱਚ ਕੋਈ ਹੁਣ ਡਾਊਟ ਆ ਜਿਹੜਾ, ਕੋਈ ਦੁਬਿਧਾ ਜਿਹੜੀ ਉਹ ਦਿਖਾਈ ਨਹੀਂ ਦੇ ਰਹੀ।
ਕਿਹੜੀਆਂ ਪੰਥਕ ਜਥੇਬੰਦੀਆਂ ਇਸ ਪੰਥਕ ਇਕੱਠ ਤੋਂ ਦੂਰ ਰਹੀਆਂ?
ਬੀਬਾ, ਜੇ ਅਸੀਂ ਦੇਖੀਏ ਕਿ ਤਕਰੀਬਨ ਤਕਰੀਬਨ ਜਿੰਨੀਆਂ ਕੁ ਬਾਦਲ ਵਿਰੋਧੀ ਪੰਥਕ ਜਥੇਬੰਦੀਆਂ ਨੇ ਜਾਂ ਬਾਦਲ ਵਿਰੋਧੀ ਅਕਾਲੀ ਦਲ ਨੇ, ਉਹ ਤਕਰੀਬਨ ਤਕਰੀਬਨ ਸਾਰੇ ਇਸ ਇਕੱਠ ਵਿੱਚ ਸ਼ਾਮਲ ਸੀ। ਜੇ ਇਸ ਇਕੱਠ ਵਿੱਚ ਜਥੇਬੰਦੀਆਂ ਜਿਹੜੀਆਂ ਆਪਣੇ ਆਪ ਨੂੰ ਪੰਥਕ ਅਖਵਾਉਂਦੀਆਂ ਨੇ, ਪਰੰਤੂ ਉਹਨਾਂ ਨੇ ਸਿਰਫ ਪੰਥਕ ਮਖੌਟਾ ਪਾਇਆ, ਅੰਦਰ ਉਹਨਾਂ ਦੇ ਬਾਦਲ ਦਾ ਚਿਹਰਾ। ਸੋ ਉਹ ਬਾਦਲੀ ਚਿਹਰੇ ਵਾਲੀਆਂ ਜਿਹੜੀਆਂ ਜਥੇਬੰਦੀਆਂ ਨੇ, ਜਿਨ੍ਹਾਂ ਨੇ ਪੰਥਕ ਮਖੌਟਾ ਪਾਇਆ, ਉਹ ਇਸ ਇਕੱਠ ਤੋਂ ਦੂਰ ਰਹੀਆਂ। ਜਿਵੇਂ ਅਸੀਂ ਗੱਲ ਕਰ ਸਕਦੇ ਹਾਂ ਦਮਦਮੀ ਟਕਸਾਲ ਦੀ, ਜਿਹੜੀ ਬਾਬੇ ਧੁੰਮੇ ਵਾਲੀ ਆ, ਉਹ ਨਾ ਆਪ ਆ ਪਹੁੰਚੇ ਤੇ ਨਾ ਕੋਈ ਉਹਨਾਂ ਦਾ ਨੁਮਾਇੰਦਾ ਇਸ ਇਕੱਠ ਦੇ ਵਿੱਚ ਆਇਆ। ਸੋ ਨਿਹੰਗ ਜਥੇਬੰਦੀਆਂ ਨੇ ਜਿਹੜੀਆਂ, ਉਹ ਨਾ ਆਪ ਨਾ ਉਹਨਾਂ ਦਾ ਕੋਈ ਨੁਮਾਇੰਦਾ ਇਸ ਇਕੱਠ ਦੇ ਵਿੱਚ ਦਿਖਾਈ ਦਿੱਤਾ। ਤੇ ਜਿਹੜਾ ਸਾਡਾ ਡੇਰਾਵਾਦ ਹੈ, ਜਿਹੜੇ ਸਾਡੇ ਡੇਰਿਆਂ ਵਾਲੇ ਸਾਧ ਨੇ, ਉਹਨਾਂ ਦਾ ਵੀ ਇਸ ਪੰਥਕ ਇਕੱਠ ਵਿੱਚ ਕੋਈ ਨਾਮੋ ਨਿਸ਼ਾਨ ਨਹੀਂ ਸੀ। ਇੱਕ ਸੰਤ ਬਾਬਾ ਦਾਦੂਵਾਲ ਜਾਂ ਆਪਣੇ ਦਮਦਮੀ ਟਕਸਾਲ ਵਾਲੇ ਅਮਰੀਕ ਸਿੰਘ ਜੀ ਅਜਨਾਲਾ। ਸੋ ਇਹਨਾਂ ਦਾ ਜਿਹੜਾ ਮਤਲਬ ਉਹਨਾਂ ਡੇਰੇਦਾਰਾਂ ਨਾਲੋਂ ਇੱਕ ਵੱਖਰਾ ਵੱਖਰੇ ਜਿਹੜੇ ਹੈਗੇ ਨੇ ਪੰਥਕ ਸੋਚ ਵਾਲੇ ਸੰਤ ਦੋ ਚਾਰ ਪੰਜ, ਉਹ ਉਹਨਾਂ ਦੇ ਵਿੱਚੋਂ ਜ਼ਰੂਰ ਉੱਥੇ ਸ਼ਾਮਲ ਸੀ। ਬਾਬਾ ਮਹਾਰਾਜ ਵਾਲੇ ਸੀਗੇ ਜਾਂ ਇਸ ਤਰ੍ਹਾਂ ਦੇ ਇੱਕ ਦੋ ਹੋਰ ਸੰਤ ਸੀਗੇ ਜਿਹੜੇ ਮਤਲਬ ਪੰਥਕ ਸੋਚ ਵਾਲੇ ਸੰਤ ਨੇ। ਪਰੰਤੂ ਜਿਹੜਾ ਡੇਰਾ ਡੇਰੇਬਾਦ ਆ, ਡੇਰੇ ਡੇਰੇਦਾਰ ਆ, ਜਿਨ੍ਹਾਂ ਨੂੰ ਮਤਲਬ ਅਸੀਂ ਕਹਿੰਦੇ ਆ ਕਿ ਉਹ ਸੰਤ ਸਮਾਜ ਜਿਹੜਾ ਬਾਦਲ ਦਾ ਸੰਤ ਸਮਾਜ ਆ, ਉਹ ਕੌਮ ਦਾ ਨਹੀਂ, ਉਹ ਬਾਦਲ ਦਾ ਸੰਤ ਸਮਾਜ ਆ ਜਿਹੜਾ, ਉਹ ਇਸ ਇਕੱਠ 'ਚ ਕਿਧਰੇ ਦਿਖਾਈ ਨਹੀਂ ਦਿੱਤਾ। ਸੋ ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਇਸ ਇਕੱਠ 'ਚ ਜੇ ਅਸੀਂ ਜਥੇਬੰਦੀਆਂ ਨੂੰ ਵੀ ਪਰੇ ਰੱਖ ਲਈਏ, ਅਕਾਲੀ ਦਲਾਂ ਨੂੰ ਵੀ ਪਰੇ ਰੱਖ ਲਈਏ ਜਾਂ ਹੋਰ ਮਤਲਬ ਜਿਸ ਤਰ੍ਹਾਂ ਦੀਆਂ ਸੰਸਥਾਵਾਂ ਨੇ ਉਹਨਾਂ ਨੂੰ ਵੀ ਪਰੇ ਰੱਖ ਲਈਏ, ਤੇ ਇਸ ਇਕੱਠ ਨੂੰ ਅਸੀਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਦੇ ਮਨ ਵਿੱਚ ਪੰਥ ਦਾ ਦਰਦ ਆ, ਕੌਮ ਦਾ ਦਰਦ ਆ, ਉਹ ਇਸ ਇਕੱਠ ਵਿੱਚ ਸ਼ਾਮਲ ਸੀ ਤੇ ਜਿਹੜੇ ਬੰਦੇ ਸਵਾਰਥੀ ਨੇ, ਪਦਾਰਥੀ ਨੇ ਤੇ ਕੌਮ ਦੇ ਗੱਦਾਰ ਨੇ, ਉਹ ਇਸ ਇਕੱਠ ਤੋਂ ਦੂਰ ਸੀ।
ਦਸ ਮਈ ਨੂੰ ਹੋਏ ਪੰਥਕ ਇਕੱਠ ਤੋਂ ਬਾਅਦ ਕੀ ਇਸ ਸੰਘਰਸ਼ ਦੀ ਸਫਲਤਾ ਨੂੰ ਕੋਈ ਹੁਲਾਰਾ ਤੇ ਹੁੰਗਾਰਾ ਮਿਲੇਗਾ ਜਾਂ ਨਹੀਂ?
ਬੀਬਾ, ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਕਿ ਇਹ ਜਿਹੜਾ ਪੰਥਕ ਇਕੱਠ ਹੋਇਆ, ਇਸ ਇਕੱਠ ਤੋਂ ਮਤਲਬ ਜਿਸ ਤਰ੍ਹਾਂ ਦਾ ਪ੍ਰਭਾਵ ਗਿਆ, ਪਹਿਲੀ ਗੱਲ ਤਾਂ ਇਹ ਕਿ ਤਕਰੀਬਨ ਤਕਰੀਬਨ ਸਾਰੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਪੰਥ ਦਰਦ ਰੱਖਣ ਵਾਲੀਆਂ ਜਥੇਬੰਦੀਆਂ ਨੇ, ਉਹ ਤਕਰੀਬਨ ਤਕਰੀਬਨ ਸਾਰੀਆਂ ਜਥੇਬੰਦੀਆਂ ਇਸ ਇਕੱਠ ਦੇ ਵਿੱਚ ਸ਼ਾਮਲ ਸੀ। ਸਭ ਤੋਂ ਜਿਹੜੀ ਅਹਿਮ ਤੇ ਮਹੱਤਵਪੂਰਨ ਗੱਲ ਹੈ ਕਿ ਜਿਹੜਾ ਨੌਜਵਾਨ ਵਰਗ ਆ ਸਿੱਖੀ ਦਾ, ਨੌਜਵਾਨ ਵਰਗ ਆ ਜਿਹੜਾ, ਜੇ ਅਸੀਂ ਇਹ ਕਹਿ ਲਈਏ ਕਿ ਪੰਦਰਾਂ ਤੋਂ ਤੀਹ ਸਾਲ ਦੀ ਜਿਹੜੀ ਆ ਮਤਲਬ ਉਮਰ ਹੈ, ਉਸ ਵਰਗ ਦਾ ਜਿਹੜਾ ਨੌਜਵਾਨ ਹੈ ਉਹ ਇਸ ਇਕੱਠ 'ਚ ਜਿਸ ਜੋਸ਼ ਨਾਲ, ਜਿਸ ਉਤਸ਼ਾਹ ਨਾਲ ਸ਼ਾਮਲ ਹੋਇਆ, ਤੇ ਉਹਨਾਂ ਦੀ ਵੀ ਵੱਡੀ ਗਿਣਤੀ ਸੀ ਇਸ ਇਕੱਠ ਦੇ ਵਿੱਚ। ਸੋ ਉਹ ਇੱਕ ਮੈਂ ਬਹੁਤ ਵੱਡਾ ਮਤਲਬ ਸਾਡੇ ਲਈ ਉਤਸ਼ਾਹਜਨਕ ਹੁੰਗਾਰਾ ਕਿ ਉਹ ਨੌਜਵਾਨੀ ਜਿਹਦੇ ਬਾਰੇ ਅਸੀਂ ਚਿੰਤਤ ਹਾਂ ਕਿ ਉਹ ਪਤਿਤ ਹੋ ਰਹੀ ਆ, ਉਹ ਨਸ਼ਿਆਂ 'ਚ ਗਲਤਾਨ ਹੋ ਰਹੀ ਆ, ਉਹ ਲਚਰਤਾ ਦੇ ਦਰਿਆ 'ਚ ਰੁੜ ਰਹੀ ਆ, ਉਹ ਜਵਾਨੀ ਦਾ ਇੱਕ ਵੱਡਾ ਹਿੱਸਾ ਸੀ ਜਿਹੜਾ ਪੂਰੇ ਉਤਸ਼ਾਹ ਦੇ ਨਾਲ ਮਤਲਬ ਬਾਣੀ ਤੇ ਬਾਣੇ ਦੇ ਧਾਰਨੀ ਬਣ ਕੇ ਦੇ ਮਤਲਬ ਦਿਖਾਉਣ ਦੇ ਲਈ ਜਿਸ ਤਰ੍ਹਾਂ ਉਹ ਪੂਰੇ ਜੋਸ਼ ਤੇ ਉਤਸ਼ਾਹ ਦੇ ਨਾਲ ਇਸ ਇਕੱਠ ਵਿੱਚ ਸ਼ਾਮਲ ਹੋਏ ਨੇ, ਉਹ ਇੱਕ ਮੈਂ ਸਮਝਦਾ ਕਿ ਬਹੁਤ ਵੱਡਾ ਹਾਂ ਪੱਖੀ ਹੁੰਗਾਰਾ ਵਾ ਜਿਹੜਾ, ਜਿਹਦੇ ਲਈ ਮਤਲਬ ਸਾਨੂੰ ਇਹ ਲੱਗਦਾ ਕਿ ਜਿਹੜੀ ਕੌਮ ਦੀ ਚਿੰਤਾ ਹੈ ਆਪਣੀ ਜਵਾਨੀ ਨੂੰ ਲੈ ਕੇ, ਉਹਨੂੰ ਵੀ ਕਿਤੇ ਨਾ ਕਿਤੇ ਉਹ ਘੱਟ ਕਰਦਾ। ਸੋ ਇਸ ਤਰ੍ਹਾਂ ਦਾ ਜਿਹੜਾ ਇਕੱਠ ਹੋਇਆ ਵਾ, ਜਿਹੜਾ ਪੂਰੀ ਤਰ੍ਹਾਂ ਜੋਸ਼ ਭਰਪੂਰ ਸੀ, ਉਸ ਇਕੱਠ ਨੇ ਤੇ ਇਕੱਠ ਦੀ ਗਿਣਤੀ ਨੇ ਸਰਕਾਰ ਨੂੰ ਮੌਕੇ ਤੇ ਕਿਵੇਂ ਹਿਲਾਇਆ। ਜਦੋਂ ਅਸੀਂ ਮਤਲਬ ਉੱਥੇ ਗਏ ਆ ਪਿੰਡ ਹਸਨਪੁਰ, ਤੇ ਸ਼ੁਰੂਆਤ ਸੀ ਜਿਹੜੀ ਸਾਡੀ ਜਿਹੜੀ ਕੈਮਰਾ ਟੀਮ ਗਈ ਆ ਜਾਂ ਉਸ ਤੋਂ ਗਈ, ਉਹਨਾਂ ਨੇ ਸ਼ੂਟ ਕੀਤਾ ਜਿਹੜਾ ਪਹਿਲਾਂ ਜਾ ਕੇ, ਤੇ ਉਸ ਵੇਲੇ ਜਿਹੜੇ ਸੁਰੱਖਿਆ ਮੁਲਾਜ਼ਮ ਸੀਗੇ, ਪੁਲਿਸ ਵਾਲੇ ਸੀ ਜਿਹੜੇ, ਉਹਨਾਂ ਦੀ ਗਿਣਤੀ ਬੜੀ ਥੋੜ੍ਹੀ ਸੀ। ਪਰੰਤੂ ਜਿਵੇਂ ਜਿਵੇਂ ਇਕੱਠ ਵੱਧਦਾ ਗਿਆ, ਇਕੱਠ ਦੇ ਜਿਹੜਾ ਉਤਸ਼ਾਹ ਸੀ, ਜਿਹੜਾ ਇਕੱਠ ਦਾ ਜੋਸ਼ ਸੀ, ਉਹਦੀਆਂ ਰਿਪੋਰਟਾਂ ਉੱਪਰ ਤੱਕ ਜਾਂਦੀਆਂ ਰਹੀਆਂ ਤੇ ਸਰਕਾਰ ਦੀ ਕੰਬਣੀ ਮਤਲਬ ਸਾਡੇ ਸਾਹਮਣੇ ਦੇਖਦਿਆਂ ਦੇਖਦਿਆਂ ਹੀ ਆ ਗਈ ਕਿ ਮਤਲਬ ਪੂਰੀ ਮਤਲਬ ਇੱਕ ਉਹਨੂੰ ਪਿੰਡ ਨੂੰ ਛਾਉਣੀ ਦੇ ਰੂਪ 'ਚ ਬਦਲਤਾ। ਸਮਾਗਮ ਦੇ ਖਤਮ ਹੋਣ ਤੱਕ ਪੂਰਾ ਮਤਲਬ ਪਿੰਡ ਸੀ ਜਿਹੜਾ ਹਸਨਪੁਰ, ਉਹ ਪੂਰੀ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਸੀ। ਸੋ ਸਰਕਾਰ ਕਿੰਨਾ ਹਿੱਲੀ ਇਸ ਇਕੱਠ ਤੋਂ, ਉਹ ਉਸੇ ਵੇਲੇ ਉਸ ਗੱਲ ਦਾ ਅਹਿਸਾਸ ਹੁੰਦਾ ਸੀ। ਸੋ ਇਹ ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਹ ਜਿਹੜਾ ਪੰਥਕ ਇਕੱਠ ਹੋਇਆ, ਪੰਥ ਦੇ ਤਕਰੀਬਨ ਤਕਰੀਬਨ ਹਰ ਪੰਥ ਦਰਦੀ ਆ ਜਿਹੜਾ ਉਹ ਇਸ ਇਕੱਠ ਦੇ ਵਿੱਚ ਸ਼ਾਮਲ ਹੋਇਆ। ਇਹਦੇ ਨਾਲ ਇਸ ਸੰਘਰਸ਼ ਨੂੰ, ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਆ, ਇਹਨੂੰ ਵੱਡਾ ਹੁਲਾਰਾ ਵੀ ਮਿਲੂਗਾ, ਵੱਡਾ ਹੁੰਗਾਰਾ ਵੀ ਮਿਲੂਗਾ। ਤੇ ਆਉਣ ਵਾਲੇ ਦਿਨਾਂ 'ਚ ਜਿਸ ਤਰ੍ਹਾਂ ਇਸ ਹੁੰਗਾਰੇ ਤੇ ਹੁਲਾਰੇ ਨੇ ਉਭਾਰ ਆਉਣਾ ਵਾ, ਅੱਗੇ ਵਧਣਾ ਵਾ, ਸਰਕਾਰ ਜਿਹੜੀ ਕੱਲ੍ਹ ਦੇ ਇਕੱਠ ਤੋਂ ਤਰਬਕੀ ਹੋਈ ਆ, ਕੰਬੀ ਹੋਈ ਆ, ਉਹ ਮੈਂ ਸਮਝਦਾ ਕਿ ਜਿਸ ਤਰ੍ਹਾਂ ਉਹ ਕਰਾਮਾਤ ਆ ਜਿਹੜੀ ਸ਼ਾਇਦ ਦੁਬਾਰਾ ਫਿਰ ਵਾਪਰੇ ਕਿ ਜਿਸ ਤਰ੍ਹਾਂ ਅਠਤਾਲੀ ਘੰਟੇ ਪਹਿਲਾਂ, ਸਿਰਫ ਅਠਤਾਲੀ ਘੰਟੇ ਪਹਿਲਾਂ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਕੌਮ ਫਾਂਸੀ ਦੇ ਤਖਤੇ ਤੋਂ ਵਾਪਸ ਲੈ ਆਈ ਸੀ। ਸੋ ਇਸ ਤਰ੍ਹਾਂ ਦਾ ਚਮਤਕਾਰ ਆ ਜਿਹੜਾ ਮੈਂ ਕੱਲ੍ਹ ਦੇ ਇਕੱਠ ਤੋਂ ਇਸ ਗੱਲ ਦੀ ਵੀ ਆਸ ਰੱਖਦਾ ਕਿ ਕੌਮ ਦਾ ਐਡਾ ਵੱਡਾ ਆਭਾਰ ਆਵੇ ਕਿ ਸਰਕਾਰ ਆ ਜਿਹੜੀ ਉਹ ਇਸ ਪੰਥਕ ਰੋਹ ਤੇ ਰੋਸ ਤੋਂ ਡਰ ਕੇ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਨੇ, ਉਹ ਬੰਦੀ ਸਿੰਘ ਜਿਹੜੇ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ, ਉਹਨਾਂ ਦਾ ਹੱਕ ਹੈ, ਇਨਸਾਫ ਵੀ ਮੰਗ ਕਰਦਾ ਵਾ, ਕਾਨੂੰਨ ਦਾ ਵੀ ਇਹੀ ਕਹਿਣਾ ਵਾ। ਸੋ ਉਹ ਜਿਹੜੀ ਸਾਡੀ ਮੰਗ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਆ ਹੋਣੀ ਚਾਹੀਦੀ ਆ। ਇਹ ਉਭਾਰ ਜਿਹੜਾ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਜੇ ਉੱਭਰ ਕੇ ਉਸ ਰੋਸ ਤੇ ਜੋਸ਼ ਨਾਲ ਜਿਹੜਾ ਕੱਲ੍ਹ ਦੇ ਇਕੱਠ ਸੀ ਸਾਹਮਣੇ ਆਉਂਦਾ, ਤਾਂ ਮੈਂ ਸਮਝਦਾ ਕਿ ਅਸੀਂ ਉਸ ਇਤਿਹਾਸ ਨੂੰ ਫੇਰ ਦੁਹਰਾ ਸਕਦੇ ਹਾਂ ਕਿ ਬਾਪੂ ਸੂਰਤ ਸਿੰਘ ਖਾਲਸਾ ਜਿਹੜਾ ਪਲ ਪਲ ਸ਼ਹੀਦੀ ਵੱਲ ਵਧ ਰਿਹਾ ਵਾ, ਉਹਨੂੰ ਅਸੀਂ ਇਸ ਜਿੱਤ ਦੇ ਨਾਲ ਵਾਪਸ ਲਿਆ ਸਕਦੇ ਹਾਂ।
ਕੁੱਲ ਮਿਲਾ ਕੇ ਤੁਸੀਂ ਬੰਦੀ ਸਿੰਘ ਮੋਰਚਾ ਜਿਹੜਾ ਆਰੰਭ ਹੋਇਆ ਹੈ, ਇਸ ਦੇ ਭਵਿੱਖ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੀਬਾ, ਜਿਹੜਾ ਇਹ ਬੰਦੀ ਸਿੰਘ ਮੋਰਚਾ ਆਰੰਭ ਹੋਇਆ ਕਿ ਜਦੋਂ ਤੱਕ ਸਰਕਾਰ ਉਹਨਾਂ ਬੰਦੀ ਸਿੰਘਾਂ ਨੂੰ ਰਿਹਾਈ ਨਹੀਂ ਕਰਦੀ, ਉਦੋਂ ਤੱਕ ਕੌਮ ਆ ਜਿਹੜੀ ਇਸ ਮੋਰਚੇ ਦੇ ਰੂਪ ਵਿੱਚ, ਇਸ ਮੋਰਚੇ ਦੇ ਰਾਹੀਂ ਆਪਣਾ ਸੰਘਰਸ਼ ਆ ਜਿਹੜਾ ਉਹ ਨਿਰੰਤਰ ਜਾਰੀ ਰੱਖੂਗੀ। ਬਾਪੂ ਦੀ ਸ਼ਹੀਦੀ ਹੁੰਦੀ ਆ, ਉਸ ਤੋਂ ਬਾਅਦ ਵੀ ਇਹ ਜਿਹੜਾ ਸੰਘਰਸ਼ ਆ ਉਹ ਉਹ ਇਸੇ ਤਰ੍ਹਾਂ ਜਾਰੀ ਰਹੂਗਾ। ਜਿਹੜਾ ਐਲਾਨ ਕੀਤਾ ਗਿਆ ਕਿ ਚੌਦਾਂ ਤਰੀਕ ਤੋਂ ਇੱਕ ਤਾਂ ਗ੍ਰਿਫਤਾਰੀਆਂ ਦਾ ਦੌਰ ਆ ਜਿਹੜਾ ਉਹ ਸ਼ੁਰੂ ਹੋਊਗਾ। ਦੂਸਰਾ ਜਿਹੜਾ ਮਤਲਬ ਜਿਹੜਾ ਲੋਕਾਂ ਦਾ ਪੰਥ ਦਾ ਰੋਸ ਤੇ ਰੋਹ ਦਾ ਉਭਾਰ ਆ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਕੀ ਦਿਸ਼ਾ ਤੇ ਦਸ਼ਾ ਦਿੱਤੀ ਜਾਂਦੀ ਆ, ਉਹ ਉਹ ਵੀ ਜਿਹੜਾ ਫੈਸਲਾ ਹੋ ਜਾਊਗਾ। ਪਰੰਤੂ ਕਿਉਂਕਿ ਮੈਂ ਜਿਹੜੀ ਗੱਲ ਕੀਤੀ ਆ ਕਿ ਦਸ ਤਰੀਕ ਦਾ ਪੰਥਕ ਇਕੱਠ ਆ ਜਿਹੜਾ ਉਹ ਇੱਕ ਇਸ ਸੰਘਰਸ਼ ਲਈ ਟਰਨਿੰਗ ਪੁਆਇੰਟ ਹੋਇਆ ਕਿ ਸੰਘਰਸ਼ ਨੇ ਨਵੀਂ ਕਰਵਟ ਲਈ ਆ, ਨਵਾਂ ਰੂਪ ਆ ਜਿਹੜਾ ਇਸ ਸੰਘਰਸ਼ ਦਾ ਸ਼ੁਰੂ ਹੋਣ ਜਾ ਰਿਹਾ ਚੌਦਾਂ ਤਰੀਕ ਤੋਂ ਬਾਅਦ। ਤੇ ਇਹ ਅਸੀਂ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਇਹਦਾ ਭਵਿੱਖ ਕੀ ਹੋਊਗਾ, ਕਿਉਂਕਿ ਭਵਿੱਖ ਆ ਜਿਹੜਾ ਉਹ ਦੋ ਗੱਲਾਂ ਤੇ ਦੋ ਗੱਲਾਂ ਤੇ ਨਿਰਭਰ ਕਰ ਰਿਹਾ ਇਸ ਬਾਰੇ। ਇੱਕ ਪਾਸੇ ਤਾਂ ਇਹ ਆ ਕਿ ਜਿਹੜਾ ਕੌਮ ਦੇ ਵਿੱਚ ਰੋਹ ਰੋਸ ਦਾ ਉਭਾਰ ਆਉਣਾ ਵਾ ਇਸ ਮੋਰਚੇ ਦੇ ਨਾਲ, ਉਹਦੇ ਤੋਂ ਸਰਕਾਰ ਕੀ ਪ੍ਰਭਾਵ ਲੈਂਦੀ ਆ। ਜਿਸ ਤਰ੍ਹਾਂ ਮੈਂ ਕਿਹਾ ਕਿ ਜੇ ਅਸੀਂ ਉਸ ਗੱਲ ਨੂੰ ਦੁਹਰਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਹਾਂ ਜਿਹੜੀ ਭਾਈ ਰਾਜੋਆਣਾ ਵੇਲੇ ਹੋਈ ਸੀ, ਤੇ ਇਹ ਮੋਰਚਾ ਜਿਹੜਾ ਉਹ ਜਿੱਤ ਦੀਆਂ ਬਰੂਹਾਂ ਦੇ ਨੇੜੇ ਪਹੁੰਚ ਜਾਊਗਾ। ਅਗਲੀ ਗੱਲ ਇਹ ਹੈ ਕਿ ਜੇ ਖੁਦਾ ਨਾ ਖਾਸਤਾ ਪਰਮਾਤਮਾ ਨਾ ਕਰੇ ਕਿ ਆਉਣ ਵਾਲੇ ਕੋਈ ਦਿਨਾਂ 'ਚ, ਕਿਉਂਕਿ ਬਾਪੂ ਦੀ ਜਿਹੜੀ ਸਿਹਤ ਆ ਉਹ ਜਿਸ ਤਰ੍ਹਾਂ ਦਿਨੋਂ ਦਿਨ ਡਿੱਗਦੀ ਜਾ ਰਹੀ ਆ, ਸੋ ਖੁਦਾ ਨਾ ਖਾਸਤਾ ਜਿਹੜਾ ਉਹਨਾਂ ਨੇ ਤਹੱਈਆ ਕੀਤਾ ਹੋਇਆ ਵਾ, ਜਿਹੜਾ ਉਹਨਾਂ ਨੇ ਅਰਦਾਸ ਕੀਤੀ ਹੋਈ ਆ ਕਿ ਮੇਰੀ ਸ਼ਹੀਦੀ ਜਾਂ ਬੰਦੀ ਸਿੰਘਾਂ ਦੀ ਰਿਹਾਈ, ਕਿ ਉਹਨਾਂ ਦੀ ਸ਼ਹੀਦੀ ਹੋ ਜਾਂਦੀ ਆ ਆਉਣ ਵਾਲੇ ਦਿਨਾਂ ਦੇ ਵਿੱਚ, ਤਾਂ ਉਸ ਦੇ ਨਾਲ ਇਸ ਮੋਰਚੇ ਨੂੰ, ਇਸ ਸੰਘਰਸ਼ ਨੂੰ ਜਿਹੜਾ ਹੁਲਾਰਾ ਮਿਲਣਾ ਵਾ ਇੱਕ ਕੌਮ ਦੇ ਵਿੱਚ, ਜਿਹੜਾ ਮੈਂ ਸਮਝਦਾ ਕਿ ਬਾਪੂ ਦੀ ਸ਼ਹੀਦੀ ਤੋਂ ਬਾਅਦ ਇੱਕ ਨਵੇਂ ਜੋਸ਼ ਦਾ ਉਹ ਰੁਝਾਨ ਆ ਜਿਹੜਾ ਉਹ ਪੈਦਾ ਹੋਣਾ ਵਾ, ਉਹ ਸ਼ਾਇਦ ਸਰਕਾਰ ਤੋਂ ਠੱਲਿਆ ਨਾ ਜਾਵੇ। ਸੋ ਇਹ ਬੰਦੀ ਸਿੰਘ ਦੀ ਰਿਹਾਈ ਦਾ ਜਿਹੜਾ ਮੋਰਚਾ ਆਰੰਭ ਹੋਇਆ, ਅੱਜ ਜਿਹੜੀ ਸਥਿਤੀ ਬਣਦੀ ਜਾ ਰਹੀ ਹੈ ਕਿ ਜੇ ਕੌਮ ਸੱਚੀ ਮੁੱਚੀ ਇਸ ਮੋਰਚੇ ਦੇ ਨਾਲ ਡਟ ਕੇ ਖੜੀ ਹੋਊਗੀ ਤੇ ਸਰਕਾਰ ਕੋਲ ਦੂਸਰਾ ਕੋਈ ਰਾਹ ਨਹੀਂ, ਸਰਕਾਰ ਨੂੰ ਹਰ ਹਾਲਤ 'ਚ ਝੁਕਣਾ ਪੈਣਾ ਵਾ। ਜਿਹੜੀ ਸਿੱਖਾਂ ਦੀ ਹੱਕੀ ਮੰਗ ਹੈ ਕਿ ਉਹ ਸਿੰਘ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਨੇ, ਬਿਲਕੁਲ ਹੱਕੀ ਮੰਗ ਆ, ਇਹਦੇ ਤੇ ਕੋਈ ਕਿੰਤੂ ਪਰੰਤੂ ਵੀ ਨਹੀਂ ਕੀਤਾ ਜਾ ਸਕਦਾ। ਉਹ ਸਿੰਘ ਸਰਕਾਰ ਨੂੰ ਹਰ ਹੀਲੇ ਰਿਹਾ ਕਰਨੇ ਪੈਣਗੇ।
ਪਹਿਰੇਦਾਰ ਵੱਲੋਂ ਬੰਦੀ ਸਿੰਘ ਮੋਰਚੇ 'ਚ ਕੁਰਬਾਨੀ ਦੇਣ ਵਾਲੇ ਵਲੰਟੀਅਰਸ ਵੱਲੋਂ ਪ੍ਰਣ ਪੱਤਰ ਭਰਵਾਣੇ ਸ਼ੁਰੂ ਕੀਤੇ ਗਏ ਹਨ। ਕੀ ਇਹ ਮੁਹਿੰਮ ਵੀ ਪਹਿਲੀਆਂ ਮੁਹਿੰਮਾਂ ਵਾਂਗੂ ਸਫਲ ਹੋਵੇਗੀ?
ਬੀਬਾ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਸਰਕਾਰਾਂ ਨੇ ਜਿਹੜੀਆਂ ਉਹ ਹਮੇਸ਼ਾ ਲੋਕ ਰੋਹ ਦੇ ਅੱਗੇ ਕੰਬਦੀਆਂ ਨੇ, ਲੋਕ ਰੋਹ ਤੋਂ ਡਰਦੀਆਂ ਨੇ, ਲੋਕ ਰੋਹ ਤੋਂ ਤਰਬਕਦੀਆਂ ਨੇ। ਸੋ ਇਹ ਜਿਹੜਾ ਪਹਿਰੇਦਾਰ ਵੱਲੋਂ ਜਿਸ ਤਰ੍ਹਾਂ ਅਸੀਂ ਪਹਿਲੀਆਂ ਜਿਹੜੀਆਂ ਸੰਘਰਸ਼ ਨੇ ਜਾਂ ਪਹਿਲੀਆਂ ਲਹਿਰਾਂ ਨੇ ਉਹਨਾਂ ਦੀ ਗੱਲ ਕਰੀਏ, ਭਾਈ ਬਲਵੰਤ ਸਿੰਘ ਰਾਜੋਆਣਾ ਦੀ ਕੇਸਰੀ ਲਹਿਰ ਉਹਨਾਂ ਦੀ ਫਾਂਸੀ ਨੂੰ ਰੋਕਣ ਦੇ ਲਈ, ਉਹ ਤੋਂ ਬਾਅਦ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਂਸੀ ਤੁੜਵਾਉਣ ਲਈ ਜਿਹੜੀ ਦਸਤਖਤੀ ਮੁਹਿੰਮ ਸੀ, ਤੇ ਉਹ ਤੋਂ ਬਾਅਦ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਭਾਈ ਗੁਰਬਖਸ਼ ਸਿੰਘ ਖਾਲਸਾ ਨੇ ਸੰਘਰਸ਼ ਆਰੰਭਿਆ ਉਸ ਸੰਘਰਸ਼ ਦੇ ਹੱਕ ਵਿੱਚ, ਤੇ ਉਹ ਤੋਂ ਬਾਅਦ ਜਿਹੜਾ ਪੰਜਾਬ ਦੇ ਵਿੱਚ ਮਾਫੀਏ ਦਾ ਰਾਜ ਆ, ਮਾਫੀਆ ਭਜਾਓ ਪੰਜਾਬ ਬਚਾਓ। ਸੋ ਇਹ ਜਿਹੜੀਆਂ ਪਹਿਰੇਦਾਰ ਵੱਲੋਂ ਲਹਿਰਾਂ ਆਰੰਭੀਆਂ ਗਈਆਂ, ਉਹਨਾਂ ਨੂੰ ਲੋਕਾਂ ਦਾ ਭਰਵਾਂ, ਪੰਥ ਦਾ, ਕੌਮ ਦਾ ਭਰਵਾਂ ਹੁੰਗਾਰਾ ਮਿਲਿਆ। ਤੇ ਸਰਕਾਰਾਂ ਨੇ ਜਿਹੜੀਆਂ, ਜਿਹੜੀ ਮੈਂ ਪਹਿਲੀ ਗੱਲ ਕੀਤੀ ਹੈ ਕਿ ਸਰਕਾਰਾਂ ਹਮੇਸ਼ਾ ਲੋਕ ਰੋਹ ਤੋਂ ਡਰਦੀਆਂ ਨੇ, ਲੋਕ ਰੋਹ ਤੋਂ ਹੀ ਕੰਬਦੀਆਂ ਨੇ। ਸੋ ਇਹ ਜਿਹੜੀ ਨਵੀਂ ਲਹਿਰ ਅਸੀਂ ਸ਼ੁਰੂ ਕੀਤੀ ਹੈ ਕਿ ਇਹ ਜਿਹੜਾ ਬੰਦੀ ਸਿੰਘ ਰਿਹਾਈ ਮੋਰਚਾ ਸ਼ੁਰੂ ਕੀਤਾ ਗਿਆ, ਉਹਦੇ ਲਈ ਵਲੰਟੀਅਰਸ ਚਾਹੀਦੇ ਨੇ, ਕਿਉਂਕਿ ਮੋਰਚਾ ਜਿਹੜਾ ਉਹਦੇ ਲਈ ਵਲੰਟੀਅਰਸ ਚਾਹੀਦੇ ਨੇ, ਉਹ ਵਰਕਰ ਚਾਹੀਦੇ ਨੇ, ਉਹ ਆਗੂ ਚਾਹੀਦੇ ਨੇ ਜਿਹੜੇ ਇਸ ਮੋਰਚੇ 'ਚ ਅੱਗੇ ਹੋ ਕੇ ਡਟ ਕੇ ਕੁਰਬਾਨੀ ਕਰਨ। ਸੋ ਉਹ ਵਲੰਟੀਅਰਸ ਦੀ ਭਰਤੀ ਲਈ ਇੱਕ ਤਰ੍ਹਾਂ ਦਾ ਇਹ ਜਿਹੜਾ ਪ੍ਰਣ ਪੱਤਰ ਆ ਇਸ ਬੰਦੀ ਸਿੰਘ ਰਿਹਾਈ ਮੋਰਚਾ, ਉਹਦੇ ਲਈ ਆਪਣੇ ਆਪ ਨੂੰ ਪੇਸ਼ ਕਰਨਾ ਕਿ ਮੈਂ ਇਹ ਜਿਹੜਾ ਸੰਘਰਸ਼ ਆ ਉਹਦੇ ਲਈ ਆਪਣੇ ਆਪ ਨੂੰ ਪੇਸ਼ ਕਰਦਾ ਵਾਂ, ਮੈਂ ਹਰ ਤਰ੍ਹਾਂ ਦੀ ਕੁਰਬਾਨੀ ਦੇਣ ਲਈ ਤਿਆਰ ਹਾਂ। ਸੋ ਇਹ ਪ੍ਰਣ ਪੱਤਰ ਆ ਜਿਹੜਾ ਅਸੀਂ ਪਹਿਰੇਦਾਰ ਵੱਲੋਂ ਭਰਵਾਉਣਾ ਸ਼ੁਰੂ ਕੀਤਾ ਵਾ ਉਹਨਾਂ ਪੰਥ ਦਰਦੀਆਂ ਤੋਂ ਜਿਹੜੇ ਇਸ ਸੰਘਰਸ਼ ਦਾ ਹਿੱਸਾ ਬਣਨਾ ਚਾਹੁੰਦੇ ਨੇ। ਸੋ ਜਿਸ ਤਰ੍ਹਾਂ ਜੇ ਅਸੀਂ ਪਿੱਛੇ ਵੱਲ ਝਾਤ ਮਾਰੀਏ ਕਿ ਜਦੋਂ ਧਰਮ ਯੁੱਧ ਮੋਰਚਾ ਸ਼ੁਰੂ ਹੋਇਆ ਸੀ, ਉਸ ਵੇਲੇ ਵੀ ਇੱਕ ਇਸ ਤਰ੍ਹਾਂ ਦੀ ਲਹਿਰ ਸ਼ੁਰੂ ਕੀਤੀ ਗਈ ਸੀ ਕਿ ਇੱਕ ਲੱਖ ਮਰਜੀਵੜਾ ਜਿਹੜਾ ਉਹ ਭਰਤੀ ਕਰਨਾ। ਸੋ ਭਾਵੇਂ ਕਿ ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜਦੋਂ ਕੌਮ ਨੂੰ ਵੰਗਾਰ ਦਿੱਤੀ, ਕੌਮ ਨੂੰ ਲਲਕਾਰ ਦਿੱਤੀ, ਤਾਂ ਉਹ ਵਲੰਟੀਅਰਸ ਦੀ ਜਿਹੜੀ ਮਰਜੀਵੜਿਆਂ ਦੀ ਗਿਣਤੀ ਹੀ ਨਹੀਂ ਸੀ ਰਹੀ ਕਿ ਹਰ ਕੋਈ ਮਤਲਬ ਆਪਣੇ ਆਪ ਨੂੰ ਕੁਰਬਾਨੀ ਦੇ ਲਈ ਸੰਤਾਂ ਦੇ ਅੱਗੇ ਪੇਸ਼ ਕਰਦਾ ਸੀ ਤੇ ਸੰਤਾਂ ਦੇ ਸਾਹਮਣੇ ਮਤਲਬ ਇਸ ਗੱਲ ਦਾ ਪ੍ਰਣ ਕਰਦਾ ਸੀ ਕਿ ਉਹ ਕੌਮ ਲਈ ਤਤਪਰ ਆ ਹਰ ਤਰ੍ਹਾਂ ਦੀ ਕੁਰਬਾਨੀ ਦੇਣ ਲਈ। ਨਿੱਕੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਸਿੱਖ ਦੇ ਮਨ ਦੇ ਵਿੱਚ ਉਸ ਵੇਲੇ ਜਿਹੜਾ ਜਜ਼ਬਾ ਪੈਦਾ ਹੋਇਆ ਉਹ ਸਾਡੇ ਸਾਹਮਣੇ ਆ। ਸੋ ਉਸ ਤਰ੍ਹਾਂ ਦੇ ਤਾਂ ਕਿ ਇਹ ਜਿਹੜਾ ਮੋਰਚਾ ਸ਼ੁਰੂ ਕੀਤਾ ਗਿਆ ਕਿ ਇਹ ਮੋਰਚਾ ਭਾਵੇਂ ਕਿ ਮੈਂ ਸਮਝਦਾ ਕਿ ਬਹੁਤਾ ਜੇ ਕੌਮ ਦੇ ਵਿੱਚ ਜਿਸ ਤਰ੍ਹਾਂ ਦਾ ਅਸੀਂ ਚਾਹੁੰਦੇ ਹਾਂ ਕਿ ਕੌਮ ਦੇ ਵਿੱਚ ਹੁਲਾਰਾ ਵਾ ਜਿਹੜਾ ਉਹ ਇਸ ਮੋਰਚੇ ਨੂੰ ਲੈ ਕੇ, ਇਸ ਸੰਘਰਸ਼ ਨੂੰ ਲੈ ਕੇ ਆ ਜਾਵੇ। ਸੋ ਜਿਸ ਦਿਨ ਕੌਮ ਇਸ ਹੁਲਾਰੇ ਦੇ ਨਾਲ ਸੜਕਾਂ ਤੇ ਆ ਜੂ, ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋ ਜੂਗੀ, ਤੇ ਬਹੁਤਾ ਲੰਬਾ ਗੱਲ ਨਹੀਂ ਹੈ, ਸਰਕਾਰ ਆ ਜਿਹੜੀ ਉਹ ਝੱਟ ਝੁਕ ਜੂਗੀ। ਪਰੰਤੂ ਜੇ ਇਹ ਅਸੀਂ ਇਸ ਗੱਲ ਦੇ ਨਾਲ ਸਰਕਾਰ ਤੇ ਵੀ ਇਸ ਗੱਲ ਦਾ ਜਿਹੜਾ ਦਬਾਅ ਜਾਊਗਾ ਕਿ ਇੰਨੇ ਲੋਕ ਨੇ ਜਿਹੜੇ, ਇੰਨੇ ਸਿੱਖ ਨੇ ਜਿਹੜੇ ਉਹ ਇਸ ਬੰਦੀ ਸਿੰਘ ਮੋਰਚੇ 'ਚ ਆਪਣੀ ਕੁਰਬਾਨੀ ਦੇਣ ਦੇ ਲਈ ਤਿਆਰ ਬਰ ਤਿਆਰ ਖੜ੍ਹੇ ਨੇ। ਸੋ ਸਰਕਾਰ ਨੂੰ ਇਸ ਗੱਲ ਦਾ, ਸਰਕਾਰ 'ਤੇ ਇਸ ਗੱਲ ਦਾ ਦਬਾਅ ਪਾਉਣ ਲਈ, ਤਾਂ ਕਿ ਉਹਨੂੰ ਇਸ ਗੱਲ ਦਾ ਅਹਿਸਾਸ ਹੋ ਸਕੇ ਕਿ ਕੌਮ ਦੇ ਵਿੱਚ ਅੱਜ ਵੀ ਕੁਰਬਾਨੀ ਦਾ ਜਜ਼ਬਾ ਉਸੇ ਤਰ੍ਹਾਂ ਹੀ ਜਿਉਂਦਾ। ਕਿਉਂਕਿ ਜੇ ਅਸੀਂ ਪਿੱਛੇ ਵੱਲ ਝਾਤ ਮਾਰਦੇ ਹਾਂ ਕਿ ਅੱਜ ਜੇ ਇੱਕ ਸੌ ਚੌਦਾਂ ਦਿਨ ਤੱਕ ਸਰਕਾਰ ਨੇ ਇਸ ਸੰਘਰਸ਼ ਨੂੰ ਨਹੀਂ ਗੌਲਿਆ, ਇਸ ਸੰਘਰਸ਼ ਵੱਲ ਗੰਭੀਰਤਾ ਨਹੀਂ ਦਿਖਾਈ, ਇਸ ਸੰਘਰਸ਼ ਵੱਲ ਧਿਆਨ ਨਹੀਂ ਦਿੱਤਾ, ਜਿਹੜੀ ਸਾਡੀ ਹੱਕੀ ਮੰਗ ਆ ਉਹਨੂੰ ਮਤਲਬ ਹੱਲ ਕਰਨ ਵੱਲ ਨਹੀਂ ਤੁਰੀ, ਤੇ ਉਹਦੇ ਪਿੱਛੇ ਕਾਰਨ ਸਭ ਤੋਂ ਵੱਡਾ ਇਹੀ ਆ ਕਿ ਸਰਕਾਰ ਨੂੰ ਇਹ ਲੱਗਿਆ ਕਿ ਸਿੱਖ ਕੌਮ ਦਾ ਇਸ ਸੰਘਰਸ਼ ਨੂੰ ਬਹੁਤੀ ਹਮਾਇਤ ਨਹੀਂ, ਬਹੁਤਾ ਸਮਰਥਨ ਨਹੀਂ ਹੈ। ਕੌਮ ਆ ਜਿਹੜੀ ਉਹ ਕਿਉਂਕਿ ਭਾਈ ਗੁਰਬਖਸ਼ ਸਿੰਘ ਖਾਲਸਾ ਵੱਲੋਂ ਜਿਹੜੇ ਪਹਿਲੇ ਦੋ ਸੰਘਰਸ਼ ਸਿਖਰ 'ਤੇ ਜਾ ਕੇ ਮਤਲਬ ਉਹਨਾਂ ਨੂੰ ਠੁੱਸ ਕਰ ਦਿੱਤਾ ਗਿਆ, ਉਹਦੇ ਕਾਰਨ ਇੱਕ ਦੁਬਿਧਾ ਦੇ ਵਿੱਚ ਹੈ। ਸੋ ਸਰਕਾਰ ਨੂੰ ਇਹ ਲੱਗਦਾ ਸੀ ਕਿ ਇਸ ਸੰਘਰਸ਼ ਨੂੰ ਕੌਮ ਦਾ ਸਾਥ ਨਹੀਂ ਮਿਲਣਾ, ਕੌਮ ਦਾ ਹੰਗਾਰਾ ਨਹੀਂ ਮਿਲਣਾ, ਇਸ ਕਰਕੇ ਸਰਕਾਰ ਮਚਲੀ ਹੋ ਕੇ ਸੁੱਤੀ ਪਈ ਆ। ਪਰੰਤੂ ਜਦੋਂ ਜਿਸ ਤਰ੍ਹਾਂ ਕੱਲ੍ਹ ਦਾ ਇਕੱਠ ਅਤੇ ਉਸ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਇੱਕ ਮਤਲਬ ਚਾਅ ਪੈਦਾ ਹੋਣਾ ਕਿ ਮੈਂ ਇਸ ਸੰਘਰਸ਼ ਦੇ ਲਈ ਵਲੰਟੀਅਰ ਬਣਨਾ ਵਾ, ਇਹ ਪ੍ਰਣ ਪੱਤਰ ਭਰਨ ਦੇ ਲਈ ਇੱਕ ਚਾਅ ਤੇ ਇੱਕ ਹੁਲਾਰਾ ਵਾ, ਜਿਹੜਾ ਇੱਕ ਉਤਸ਼ਾਹ ਸਾਡੇ ਸਾਹਮਣੇ ਆਉਣਾ, ਉਹਦਾ ਪ੍ਰਭਾਵ ਸਿੱਧਾ ਸਿੱਧਾ ਸਰਕਾਰ 'ਤੇ ਜਾਊਗਾ। ਸੋ ਮੈਨੂੰ ਜਾਪਦਾ ਕਿ ਜਿਸ ਤਰ੍ਹਾਂ ਪਹਿਰੇਦਾਰ ਨੇ ਪਹਿਲੀਆਂ ਜਿਹੜੀਆਂ ਮੁਹਿੰਮਾਂ ਦੇ ਵਿੱਚ ਜਿਸ ਤਰ੍ਹਾਂ ਸਫਲਤਾ ਪਾਈ ਆ, ਹੁਣ ਵੀ ਕੌਮ ਦੇ ਪੰਥ ਦੇ ਸਹਿਯੋਗ, ਆਸ਼ੀਰਵਾਦ ਤੇ ਲੋਕਾਂ ਦੇ ਮਤਲਬ ਸਹਿਯੋਗ ਸਦਕਾ ਇਹ ਲਹਿਰ ਵੀ ਆ ਜਿਹੜੀ ਉਸੇ ਤਰ੍ਹਾਂ ਆਪਣੇ ਸਿਖਰ ਵੱਲ ਜਾਊਗੀ ਤੇ ਸਰਕਾਰ ਨੂੰ ਅਸੀਂ ਇਸ ਗੱਲ ਲਈ ਮਜਬੂਰ ਕਰਾਂਗੇ ਕਿ ਉਹ ਬੰਦੀ ਸਿੰਘਾਂ ਦੀ ਰਿਹਾਈ ਤੁਰੰਤ ਕਰੇ ਤੇ ਅਸੀਂ ਬਾਪੂ ਸੂਰਤ ਸਿੰਘ ਖਾਲਸਾ ਜਿਹੜਾ ਸ਼ਹੀਦੀ ਦੇ ਰਾਹ ਤੁਰਿਆ ਹੋਇਆ ਉਹਨੂੰ ਵਾਪਸ ਪੰਥ ਦੇ ਵਿਹੜੇ 'ਚ ਲੈ ਕੇ ਆਈਏ।
ਅਦਾਰਾ ਪਹਿਰੇਦਾਰ ਵੱਲੋਂ ਸ਼ੁਰੂ ਕੀਤੀਆਂ ਵੱਖ-ਵੱਖ ਮੁਹਿੰਮਾਂ, ਚਾਹੇ ਉਹ ਭਾਈ ਰਾਜੋਆਣੇ ਨਾਲ ਸੰਬੰਧਿਤ ਸੀ, ਪ੍ਰੋਫੈਸਰ ਭੁੱਲਰ ਨਾਲ ਤੇ ਜਾਂ ਫਿਰ ਭਾਈ ਗੁਰਬਖਸ਼ ਸਿੰਘ ਖਾਲਸਾ ਵੱਲੋਂ, ਕੌਮ ਇੱਕ ਸੌ ਪੰਦਰਾਂ ਦਿਨਾਂ ਤੱਕ ਬਾਪੂ ਸੂਰਤ ਸਿੰਘ ਖਾਲਸਾ ਦੇ ਸੰਘਰਸ਼ ਪ੍ਰਤੀ ਸੁੱਤੀ ਰਹੀ, ਪਰੰਤੂ ਅਦਾਰਾ ਪਹਿਰੇਦਾਰ ਥਿਰਕਿਆ ਨਹੀਂ ਤੇ ਕੌਮ ਨੂੰ ਲਗਾਤਾਰ ਜਗਾਉਂਦਾ ਰਿਹਾ। ਦਸ ਮਈ ਦੇ ਇਕੱਠ ਨੇ ਇਹ ਸਾਬਿਤ ਕਰ ਦਿੱਤਾ ਕਿ ਜੇ ਅਦਾਰਾ ਪਹਿਰੇਦਾਰ ਨੇ ਕੌਮ ਨੂੰ ਜਗਾਇਆ ਸੀ ਤੇ ਕੌਮ ਜ਼ਰੂਰ ਜਾਗੀ ਹੈ। ਹੁਣ ਦੇਖਣਾ ਇਹ ਹੈ ਕਿ ਕੌਮ ਜਲਦੀ ਤੋਂ ਜਲਦੀ ਕਿੰਨੀ ਛੇਤੀ ਬੰਦੀ ਸਿੰਘਾਂ ਦੀ ਰਿਹਾਈ ਲਈ ਸਰਕਾਰ ਨੂੰ ਮਜਬੂਰ ਕਰਦੀ ਹੈ ਤੇ ਅਦਾਰਾ ਪਹਿਰੇਦਾਰ ਕੌਮ ਦੇ ਸਹਿਯੋਗ ਦੇ ਨਾਲ, ਪੰਥਕ ਦਰਦੀਆਂ ਦੇ ਹੌਸਲੇ ਦੇ ਨਾਲ ਤੇ ਹਰ ਤਰ੍ਹਾਂ ਤੋਂ ਜੋ ਵੀ ਕਿਸੇ ਆਮ ਇਨਸਾਨ ਤੋਂ ਯਤਨ ਹੋ ਸਕਦਾ ਹੈ, ਉਸ ਯਤਨ ਸਦਕਾ ਕਿੰਨੀ ਛੇਤੀ ਆਪਣੀ ਇਸ ਮੁਹਿੰਮ ਦੇ ਵਿੱਚ ਸਫਲ ਹੁੰਦਾ ਹੈ। ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ।